ਪ੍ਰਕਾਸ਼ ਦੀ ਪੋਥੀ 12 ਉਹਦਾ 7 ਵਚਨ 'ਚ ਲਿਖਿਆ, ਫੇਰ ਸਵਰਗ ਵਿੱਚ ਯੁੱਧ ਹੋਇਆ। ਸਭ ਤੋਂ ਪਹਿਲਾ ਯੁੱਧ ਕਿੱਥੇ ਹੋਇਆ? ਤੋ ਵਚਨ ਤਾਂ ਕਹਿੰਦਾ ਕਿ ਸਵਰਗ ਦੇ ਵਿੱਚ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ। ਔਰ ਉਹਨੇ ਡਿੱਗਦੇ ਸਾਰ ਹੀ ਕੀ ਕੀਤਾ? ਪੂਰੀ ਦੁਨੀਆ ਨੂੰ ਉਹਨੇ ਆਪਣੇ ਕੰਟਰੋਲ 'ਚ ਕਰ ਲਿਆ। ਯੀਸ਼ੂ ਮਸੀਹ 40 ਦਿਨ ਉਪਵਾਸ 'ਚ ਸੀ, ਰੋਜ਼ਿਆਂ 'ਚ ਸੀ, ਜੰਗਲ ਦੇ ਵਿੱਚ ਸੀਗੇ। ਸ਼ੈਤਾਨ ਪ੍ਰਭੂ ਦੇ ਕੋਲ ਆਇਆ ਕਿਉਂਕਿ ਪ੍ਰਭੂ ਨੂੰ ਭੁੱਖ ਲੱਗੀ ਸੀ ਔਰ ਉਹਨੇ ਰੋਟੀ ਨਹੀਂ ਖਾਣੀ ਸੀਗੀ, ਪਰ ਉਹ ਰੋਟੀ ਲੈ ਕੇ ਆਇਆ ਕਿ ਇਨਸਾਨ ਕੇਵਲ ਰੋਟੀ ਨਾਲ ਨਹੀਂ ਪਰ ਪਰਮੇਸ਼ਰ ਦੇ ਮੂੰਹ ਚੋਂ ਨਿਕਲੇ ਪ੍ਰਤੇਕ ਵਚਨ ਦੇ ਨਾਲ ਜੀਵਿਤ ਰਹਿ ਸਕਦਾ ਆ। ਤੋ ਜਿਹੜਾ ਜੀਵਨ ਆ ਸਾਡੇ ਮੂੰਹ ਦੇ ਵਿੱਚੋਂ ਨਿਕਲਦਾ, ਮਤਲਬ ਵਚਨ, ਮੂੰਹ ਦੇ ਵਿੱਚੋਂ ਨਿਕਲਣ ਵਾਲੇ ਵਚਨ ਦੇ ਨਾਲ। ਅੱਜ ਸਾਡੀ ਗਵਾਹੀ ਕੀ ਆ? ਤੋ ਤੁਸੀਂ ਗਵਾਹੀ ਦੇ ਦੁਆਰਾ ਜੇਤੂ ਆ। ਜੇ ਤੁਹਾਡੀ ਅੱਜ ਗਵਾਹੀ ਝੂਠੀ ਹੋ ਗਈ ਤਾਂ ਤੁਸੀਂ ਜੇਤੂ ਨਹੀਂ ਆ, ਤੁਸੀਂ ਹਾਰੇ ਹੋਏ। ਜੇ ਸਾਡੀ ਗਵਾਹੀ ਸਹੀ ਆ ਤੇ ਪਰਮੇਸ਼ਰ ਦਾ ਲਹੂ ਔਰ ਗਵਾਹੀ ਮਿਲ ਕੇ ਉਹ ਇੱਕ ਰੂਹ ਨੂੰ ਜਨਮ ਦੇਣਗੇ। ਡੈਨੀਅਲ ਨੂੰ ਜਦੋਂ ਨਬੂਕਦਨੇਸ਼ਰ ਨੇ ਕਿਹਾ ਕਿ ਮੈਨੂੰ ਦਰਸ਼ਨ ਕਲੀਅਰ ਕਰ, ਉਹ ਕਹਿੰਦਾ ਮੈਂ ਦਰਸ਼ਨ ਕਲੀਅਰ ਨਹੀਂ ਕਰ ਸਕਦਾ, ਪਰ ਮੇਰਾ ਪਿਤਾ ਸਭ ਕੁਝ ਕਰ ਸਕਦਾ। ਉਹਨੇ ਗਵਾਹੀ ਦਿੱਤੀ ਸਭ ਤੋਂ ਪਹਿਲਾਂ ਆਪਣੀ। ਸ਼ਦਰਕ, ਮੇਸ਼ਕ, ਅਬੇਦਨਗੋ ਨੇ ਅੱਗ ਦੀ ਭੱਠੀ ਦੇ ਵਿੱਚ ਉਹ ਗਵਾਹੀ ਨਹੀਂ ਦਿੱਤੀ ਕਿ ਅਸੀਂ ਜਲਣ ਦੇ ਲਈ, ਅਸੀਂ ਜਲਣ ਲੱਗੇ ਸੀਗੇ, ਪਰ ਉਹਨਾਂ ਨੇ ਇਹ ਗਵਾਹੀ ਦਿੱਤੀ ਕਿ ਸਾਡੇ ਨਾਲ ਪਰਮੇਸ਼ਵਰ ਖੜਾ ਹੋਇਆ ਸੀ ਉਸ ਵੇਲੇ। ਪੁਰਾਣੇ ਨੇਮ ਦੇ ਵਿੱਚ ਲਿਖਿਆ ਸੀ ਕਿ ਕੋਈ ਪਾਪ ਕਰਦਾ ਸੀਗਾ ਤੇ ਉਹਦੇ ਤੇ ਪਥਰਾਵ ਕੀਤਾ ਜਾਂਦਾ ਸੀ, ਉਹਨੂੰ ਮਾਰ ਦਿੱਤਾ ਜਾਂਦਾ ਸੀਗਾ, ਕਿ ਉਸ ਵੇਲੇ ਉਹਨਾਂ ਦੇ ਕੋਲ ਪ੍ਰਕਾਸ਼ਨ ਨਹੀਂ ਸੀ। ਅੱਜ ਤੁਹਾਡੇ ਕੋਲ ਐਂਡ ਸਮੇਂ ਦਾ ਮੈਸੇਜ ਆ, ਸੱਚਾਈ ਆ, ਇਹ ਤੁਹਾਡੀ ਗਵਾਹੀ ਆ, ਜਾ ਕੇ ਲੋਕਾਂ ਨੂੰ ਗਵਾਹੀ ਦੇਣੀ ਆ। ਕੋਈ ਪਿਤਾ, ਪੁੱਤਰ, ਪਵਿੱਤਰ ਆਤਮਾ ਤਿੰਨ ਨਹੀਂ ਆ, ਉਹ ਇੱਕ ਆ। ਇਹ ਤੁਹਾਡੀ ਗਵਾਹੀ ਆ, ਜਾ ਕੇ ਦਿਓ ਲੋਕਾਂ ਨੂੰ ਗਵਾਹੀ। ਜਦੋਂ ਕੋਠੜੀ 'ਚ ਇਕੱਲੇ ਸੀਗੇ ਤੇ ਉਹ ਡਰਦੇ ਸੀ, ਬੈਠੇ ਸੀਗੇ, ਗਵਾਹੀ ਦੇਣ ਤੋਂ ਡਰਦੇ ਸੀ। ਲੋਕ ਇਕੱਠੇ ਹੋਏ ਹੋ ਸੀਗੇ, ਪੈਂਤੇਕੋਸ ਦਾ ਦਿਨ ਸੀ, ਆਰਾਧਨਾ ਦਾ ਦਿਨ ਸੀ, ਪਰਮੇਸ਼ਰ ਦੇ ਵਚਨ ਨੂੰ ਪ੍ਰਚਾਰ ਕਰਨ ਦਾ ਸਮਾਂ ਸੀ, ਗਵਾਹੀ ਦੇਣ ਦਾ ਟਾਈਮ ਸੀ, ਪਰ ਉਹਨਾਂ ਨੇ ਗਵਾਹੀ ਨਹੀਂ ਦਿੱਤੀ, ਉਹ ਬੈਠੇ ਸੀ ਚੁੱਪ ਕਰਕੇ। ਕਹਿੰਦੇ ਪ੍ਰਭੂ ਨੂੰ ਯਾਦ ਕਰਦੇ ਹਾਂ ਫਿਰ ਆਪਾਂ, ਚਲੋ ਬੈਠੋ। ਤੇ ਜਦੋਂ ਲੱਗੇ ਉਹਨੇ ਯੋਏਲ ਨਬੀ ਦੀ ਪੁਸਤਕ ਦਾ ਦੂਸਰਾ ਅਧਿਆਇ ਪੜ੍ਹਿਆ ਗਿਆ ਕਿ ਇਹਦੇ ਵਿੱਚ ਲਿਖਿਆ ਕਿ ਮੈਂ ਅੰਤ ਦੇ ਦਿਨਾਂ 'ਚ ਆਪਣਾ ਆਤਮਾ ਉਡੇਲ ਦੇਵਾਂਗਾ, ਤੁਸੀਂ ਮੇਰੇ ਗਵਾਹ ਬਣੋਗੇ। ਤੇ ਉਸੇ ਤਰ੍ਹਾਂ ਅੱਗ ਦੀਆਂ ਜੀਭਾਂ ਜਦ ਉਹਨਾਂ ਦੇ ਉੱਤੇ ਉਤਰੀਆਂ ਤੇ ਲਿਖਿਆ ਕਿ ਪਤਰਸ ਉੱਠ ਕੇ ਪ੍ਰਚਾਰ ਕਰਨ ਲੱਗਾ। ਲੋਕਾਂ ਦੇ ਦਿਲ ਛਿੱਦ ਗਏ ਜਦ ਪਵਿੱਤਰ ਆਤਮਾ ਪਤਰਸ ਦੇ ਵਿੱਚ ਦੀ ਬੋਲਣ ਲੱਗਾ। ਔਰ ਲੋਕ ਕਹਿੰਦੇ ਹੁਣ ਸਾਨੂੰ ਦੱਸ ਅਸੀਂ ਕੀ ਕਰੀਏ, ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ। ਕਹਿੰਦਾ ਆਪਣੇ ਆਪਣੇ ਗੁਨਾਹਾਂ ਦਾ ਕੀ ਕਰੋ, ਪਛਤਾਪ ਕਰੋ, ਮਨ ਫਿਰਾਓ, ਤੌਬਾ ਕਰੋ ਤੇ ਯੀਸ਼ੂ ਮਸੀਹ ਦੇ ਨਾਂ 'ਚ ਬਪਤਿਸਮਾ ਲਓ ਤਾਂ ਤੁਸੀਂ ਪਵਿੱਤਰ ਆਤਮਾ ਦਾ ਕਹਿੰਦਾ ਦਾਨ ਪਾਓਗੇ, ਫਿਰ ਤੁਸੀਂ ਮੇਰੇ ਗਵਾਹ ਬਣੋਗੇ ਧਰਤੀ ਤੱਕ। ਪਰਮੇਸ਼ਰ ਕਹਿੰਦਾ ਉਹ ਤੋਂ ਡਰੋ ਜਿਹੜਾ ਤੁਹਾਡੇ ਸਰੀਰ ਨੂੰ ਵੀ ਤੇ ਆਤਮਾ ਨੂੰ ਵੀ। ਸ਼ੈਤਾਨ ਤੁਹਾਡੀ ਆਤਮਾ ਨੂੰ ਛੂ ਤੱਕ ਨਹੀਂ ਸਕਦਾ। ਤੁਹਾਡੀ ਗਵਾਹੀ ਜਿਹੜੀ ਤੁਹਾਨੂੰ ਕੀ ਕਰਦੀ ਹੈ, ਜੇਤੂ ਕਰਾਰ ਦਿੰਦੀ ਹੈ। ਸ਼ੈਤਾਨ ਦਾ ਕੰਮ ਹੈ ਖਿਲਾਫਤ ਕਰਵਾਉਣਾ, ਤੇ ਜਦੋਂ ਤੁਸੀਂ ਕਿਸੇ ਦੀ ਖਿਲਾਫਤ ਕਰਦੇ ਆ ਤੇ ਉਹਦਾ ਜਿੰਨਾ ਬੋਝ ਆ ਉਹ ਤੁਹਾਡੇ ਤੇ ਆ ਜਾਂਦਾ। ਚੁਗਲੀ ਦਾ ਆਤਮਾ ਜਿਹੜਾ ਛੂਤ ਦਾ ਆਤਮਾ ਹੈ। ਯੋਹੰਨਾ 15:26-27 ਪੜ੍ਹੋ। ਕਿ ਇਸ ਕਰਕੇ ਗਵਾਹ ਆ ਕਿ ਤੁਸੀਂ ਆਰੰਭ ਤੋਂ ਹੀ ਮੇਰੇ ਗਵਾਹ ਆ, ਮੇਰੇ ਨਾਲ ਰਹੇ ਆ। ਪਰਮੇਸ਼ਰ ਨੇ ਆਪਣੇ ਲਹੂ ਦੇ ਵਸੀਲੇ ਤੁਹਾਨੂੰ ਖਰੀਦਿਆ। ਉਹੀ ਆਰੰਭ ਦੇ ਵਿੱਚ ਜੋ ਪਾਪ ਹੋਇਆ, ਸ਼ੈਤਾਨ ਦਾ ਕੰਮ ਹੈ ਕਿ ਤੁਹਾਡੇ ਤੋਂ ਗਲਤੀ ਕਰਵਾਉਣੀ। ਅੱਧੀ ਲੜਾਈ ਜਿਹੜੀ ਆ ਉਹ ਤੁਹਾਡੀ ਆ, ਅੱਧੀ ਲੜਾਈ ਪਰਮੇਸ਼ਵਰ ਦੀ ਹੈ। ਅੱਧੀ ਗਵਾਹੀ ਤੁਸੀਂ ਦਿੰਦੇ ਆ, ਬਾਕੀ ਕੰਮ ਪ੍ਰਭੂ ਆਪ ਕਰਦਾ। ਤੋ ਅੱਧਾ ਕੰਮ ਪ੍ਰਭੂ ਦਾ, ਅੱਧਾ ਕੰਮ ਹੁਣ ਉਸ ਅੰਨੇ ਦਾ ਸੀ। ਤੁਹਾਡਾ ਕੰਮ ਅੱਧਾ ਇਹੀ ਹੈ ਕਿ ਤੁਸੀਂ ਗਵਾਹੀ ਦਿਓ, ਬੀਜ ਬੀਜਣਾ। ਪਰਮੇਸ਼ਰ ਨੇ ਕਿਹਾ ਪਹਿਲਾ ਕੰਮ ਤੁਹਾਡਾ ਆ, ਬਾਕੀ ਕੰਮ ਮੇਰਾ ਆ। ਪ੍ਰੇਰਿਤਾਂ ਦੇ ਕੰਮ 2:33 ਪੜ੍ਹੋ। ਪਰਮੇਸ਼ਰ ਨੇ ਕੀ ਕੀਤਾ? ਉਹ ਆਤਮਾ ਆਪਣਾ ਤੁਹਾਡੇ ਉੱਤੇ ਬਹਾ ਦਿੱਤਾ। ਹੁਣ ਤੁਸੀਂ ਪਵਿੱਤਰ ਆਤਮਾ ਨੂੰ ਆਪਣੇ ਅੰਦਰ ਸੰਭਾਲ ਕੇ ਰੱਖਣਾ, ਉਹਦੇ ਲਹੂ ਦੇ ਥੱਲੇ ਆਣਾ ਤੇ ਪਵਿੱਤਰ ਆਤਮਾ ਤੁਹਾਡੇ ਤੇ ਹੈ।